ਇਹੋ ਜਿਹੀ ਕਿਹੜੀ ਸਥਿਤੀ ਬਣ ਗਈ ਸੀ ਵੀ ਬੱਚੇ ਨੂੰ ਇਸ ਤਰੀਕੇ ਦੇ ਨਾਲ ਛੱਡਿਆ?
ਇੰਨੀ ਪਿਆਰੀ ਬੱਚੀ ਹੈ ਉਹ, ਆਪਣੀ ਨਰਸਰੀ ਦਾ ਨਾ ਖਿੱਚ ਦਾ ਕੇਂਦਰ ਹੈ ਜਣੀ। ਉਹ ਬਹੁਤ ਛੋਟੀ ਸੀ, ਪਰ ਉਹਦੇ ਟੈਸਟਾਂ ਤੋਂ ਬਾਅਦ ਪਤਾ ਲੱਗਿਆ ਵੀ ਇਹ ਡਾਊਨ ਸਿੰਡਰਮ ਹੈ। ਮੈਨੂੰ ਲੱਗਦਾ ਉਹਨੂੰ ਛੱਡਿਆ ਹੀ ਜਾਂ ਤਾਂ ਡਾਊਨ ਸਿੰਡਰਮ ਕਰਕੇ ਹੀ ਛੱਡਿਆ ਗਿਆ ਹੋਣਾ ਜਾਂ ਬੇਟੀ ਕਰਕੇ ਉਹ ਆਫਟਰ ਬਰਥ ਤੇ ਛੱਡੀ ਗਈ ਸੀ।
ਸ਼ਾਇਦ ਤੁਸੀਂ ਵੀ ਜਦੋਂ ਆਉਂਦੇ ਹੋਵੋਗੇ, ਤੁਹਾਡੀ ਟੈਨਸ਼ਨਾਂ ਸਭ ਕੁਝ ਸਾਈਡ ਤੇ ਰੱਖ ਕੇ ਤੁਸੀਂ ਇਹਨਾਂ ਨਾਲ ਇੰਜੋਏ ਕਰਦੇ।
ਇਹ ਬੱਚੇ ਤਾਂ ਉਹ ਖੁਸ਼ੀਆਂ ਦਿੰਦੇ ਨੇ, ਪਤਾ ਨਹੀਂ ਉਹ ਸਿਰਫਰੇ ਮਾਪੇ ਕਿਉਂ ਇਹਨਾਂ ਨੂੰ ਬੋਝ ਸਮਝ ਕੇ ਜਾਂ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਬਿਮਾਰੀ ਦਾ ਕਰਕੇ, ਕਿਸੇ ਕਾਰਨ ਕਰਕੇ ਵੀ ਛੱਡ ਦਿੱਤਾ।
ਜੰਮਿਆ ਹੋਏਗਾ, ਉਹਨੇ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਮੇਰਾ ਬੱਚਾ ਕਿਸ ਹਾਲਾਤ ਦੇ ਵਿੱਚ ਜਾ ਰਿਹਾ।
ਉਹ ਅੱਛੇ ਪਰਿਵਾਰ ਦੀ ਧੀ ਹੈ, ਜਿਵੇਂ ਉਹਨੇ ਬਰਥ ਵੀ ਲਿਆ ਹੋਏਗਾ ਨਾ, ਕਿ ਉਹ ਆਪਾਂ ਨੂੰ ਬੱਚੇ ਨੂੰ ਦੇਖ ਕੇ ਹੀ ਪਹਿਲਾਂ ਜ਼ਿਕਰ ਕਰਦੇ ਸੀ ਵੀ ਬੱਚੇ ਦਾ ਪਤਾ ਲੱਗ ਜਾਂਦਾ ਬਹੁਤ ਚੀਜ਼ਾਂ 'ਚ।
ਬਿਲਕੁਲ ਬਿਲਕੁਲ ਜੀ।
ਉਹ ਸੋਹਣੀ ਵੀ ਬਹੁਤ ਹੈ, ਸੁਨੱਖੀ ਵੀ ਬਹੁਤ ਹੈ, ਬਹੁਤ ਸੁਥਰੀ ਹੈ।
ਬਿਲਕੁਲ ਜੀ।
ਨਾਰਮਲ ਬੱਚਿਆਂ ਨੂੰ ਤਾਂ ਆਪਾਂ ਕਿਤੇ ਵੀ ਪਾਲ ਸਕਦੇ ਹਾਂ, ਪਰ ਜਿਨ੍ਹਾਂ 'ਚ ਇਹ ਬੱਚੇ ਨੇ, ਇਹਨਾਂ ਨੇ ਅਡੋਪਸ਼ਨ 'ਚ ਨਹੀਂ ਜਾਣਾ ਹੁੰਦਾ, ਇਹਨਾਂ ਨੇ ਆਰਗੇਨਾਈਜੇਸ਼ਨ 'ਚ ਰਹਿਣਾ ਹੁੰਦਾ।
ਹੂੰ।
ਸਾਡੇ ਕੋਲ ਇੱਕ ਪਹਿਲਾਂ ਵੀ ਬੱਚਾ ਸੀ, ਉਹਦੀ 6 ਸਾਲ ਦੇ ਦੀ ਡੈਥ ਹੋ ਗਈ ਸੀ, ਪਰ 6 ਸਾਲ ਉਹਨੇ ਇੰਨਾ ਪਿਆਰ ਵੰਡਿਆ ਇੱਥੇ।
ਹੂੰ।
ਉਹ ਅਸਲ 'ਚ ਛੋਟੇ ਛੋਟੇ ਉਹਨਾਂ ਦੇ ਜਿਹੜੇ ਨਾ ਐਕਟੀਵਿਟੀਜ਼ ਹੁੰਦੀਆਂ ਨੇ, ਉਹੀ ਬਹੁਤ ਸੋਹਣੀਆਂ ਲੱਗਦੀਆਂ। ਇਹ ਪਾਪ ਹੈ ਬਹੁਤ ਵੱਡਾ, ਉਹ ਪਾਪ ਤੋਂ ਇਹਦਾ ਕਿਤੇ ਨਾ ਕਿਤੇ ਭੁਗਤਾਨ ਕਰਨਾ ਪੈਣਾ ਹੈ।
ਬਿਲਕੁਲ।
ਇਹ ਨਹੀਂ ਹੈਗਾ ਵੀ ਅਸੀਂ ਇੱਥੇ ਕਰ ਲਿਆ, ਅਸੀਂ ਲੋਕਾਂ ਤੋਂ ਤਾਂ ਛੁਪ ਜਾਂਗੇ, ਲੋਕਾਂ ਤੋਂ ਛੁਪਾ ਲਾਂਗੇ ਇਸ ਪਾਪ ਨੂੰ।